ਹਾਂਜੀ ਮਿੱਤਰੋ, ਕੀ ਹਾਲ ਆ? ਤੇ ਅੱਜ ਦਾ ਆਪਣਾ ਵਲੌਗ, ਆਪਾਂ ਬੀਜਣੀ ਨੇ ਪਨੀਰੀ ਤੇ ਟਰੈਕਟਰ ਕੱਢਦੇ ਆ ਬਾਹਰ ਆਪਣੇ ਵਾਲਾ ਤੇ ਪਹਿਲਾਂ ਤੈਨੂੰ ਪੂੰਝਦੇ ਆ। ਮਿੱਟੀ ਮੁੱਟੀ ਬੜੀ ਪਈ ਵੀ, ਹਨੇਰੀ ਚੱਲੀ ਸੀਗੀ। ਤੇ ਫਿਰ ਰੋਟਾਵੇਟਰ ਪਾ ਕੇ ਚੱਲਦੇ ਆ ਮਿੱਤਰੋ ਆਪਾਂ ਖੇਤ। ਹੁਣ ਕਿਹੜਾ ਝਾੜ ਲਈਏ ਇਹਨੂੰ, ਵਾਹਵਾ ਲਿਬੜਿਆ ਪਿਆ ਸੀਗਾ, ਹਨੇਰੀ ਨੇ ਬੁਰਾ ਹਾਲ ਹੀ ਕਰ ਰੱਖਿਆ। ਤੇ ਮਿੱਤਰੋ, ਹੁਣ ਆਪਾਂ ਹੁੱਕ ਲਾ ਦਈਏ ਤੇ ਡੰਡਾ ਪਾ ਲਈਏ ਫਿਰ ਇਹਦਾ, ਤੇ ਫਿਰ ਰੋਟਾਵੇਟਰ ਪਾਉਂਦੇ ਆਪਾਂ। ਹੁੱਕ ਲਾ ਦਈਏ ਹੁਣ ਕਿਰਾ। ਲਓ ਜੀ ਮਿੱਤਰੋ, ਕਰਦੇ ਹਾਂ ਸਟਾਰਟ ਆਪਣਾ ਰੌਕਟ ਤੇ ਪਾਉਂਦੇ ਆ ਰੋਟਾਵੇਟਰ। ਫਿਰ ਆਪਾਂ ਪਾਉਂਦੇ ਆ ਰੋਟਾਵੇਟਰ ਹੁਣ ਮਿੱਤਰੋ। ਵਾਹਿਗੁਰੂ। ਲਓ ਮਿੱਤਰੋ, ਖੇਤ ਪਹੁੰਚ ਗਏ ਆਪਾਂ ਤੇ ਰੋਟਾਵੇਟਰ ਮਾਰ ਦਈਏ ਪਨੀਰੀ ਵਾਲੇ ਵਾਹਨ 'ਚ, ਫਿਰ ਬੀਜਾਂਗੇ ਪਨੀਰੀ ਇੱਥੇ ਕੰਪਿਊਟਰ ਕਰਾਇਆ ਲਵਾ ਕੇ। ਤੇ ਮਿੱਤਰੋ, ਫਿਰ ਰੋਟਾਵੇਟਰ ਮਾਰ ਦਈਏ, ਕਰ ਦਈਏ ਕੰਮ ਸਟਾਰਟ। ਲਓ ਮਿੱਤਰੋ, ਰੋਟਾਵੇਟਰ ਮਾਰਨ ਲੱਗ ਗਏ ਆਪਾਂ ਤੇ ਮੌਸਮ ਵੀ ਪੂਰਾ ਘੈਂਟ ਬਣਿਆ ਪਿਆ। ਤੇ ਰੋਟਾਵੇਟਰ ਮਾਰ ਦਈਏ ਮਿੱਤਰੋ, ਫਿਰ ਆਪਾਂ ਫਿਰ ਕੰਪਿਊਟਰ ਕਿਰਾਇਆ ਲਵਾਵਾਂਗੇ ਤੇ ਫਿਰ ਬੀਜਾਂਗੇ ਪਨੀਰੀ ਆਪਾਂ, ਕੱਲ ਨੂੰ ਬੀਜ ਦਾਂਗੇ। ਅੱਜ ਕਿਹੜਾ ਵਾਹਣ ਤਿਆਰ ਕਰ ਦਈਏ। ਬਾਈ ਕਰੋ ਚੈੱਕ, ਆਉਂਦਾ ਗੁੰਨੀ ਝੋਟਾ ਵਾਹਣ ਨੂੰ। ਰੋਟਾਵੇਟਰ ਮਾਰਤਾ ਮਿੱਤਰਾ ਤੇ ਆਪਣਾ ਬੰਦਾ ਘਟ ਜਾਂਦਾ ਪਾਰੇ। ਹੂੰ, ਕੀ ਹਾਲ ਆ? कैसे हो? अबे ओ हेलो, कैसे हो?
हाँ।
वीडियो बन रहा है। कैसे हो?
हाँ, ठीक है।
कल को बीज देंगे?
हाँ।
चलो आज साफ सफाई कर दो।
हाँ।
कल को फिर पनीरी बीजेंगे फिर।
कल बीजेंगे।
ओके।
ओके।
कंप्यूटर किराया भी लगाना है अभी हमें।
हाँ हाँ।
उसके बाद पनीरी बीज देंगे हम।
हाँ।
लगे रहो, लगे रहो।
लगे हैं।
ਲਓ ਬਈ ਮਿੱਤਰੋ, ਹੁਣ ਪਿੰਡ ਚੱਲਦੇ ਆ ਆਪਾਂ ਤੇ ਸਵੇਰ ਮਾਰਾਂਗੇ ਕੰਪਿਊਟਰ ਕਿਰਾਇਆ ਮਾਰ ਕੇ ਤੇ ਫਿਰ ਨਾ ਵੱਟਾਂ ਵੁੱਟਾਂ ਪਾ ਕੇ ਫਿਰ ਬਣਾਵਾਂਗੇ ਵਾਹਣ ਪਨੀਰੀ ਵਾਲਾ ਤੇ ਫਿਰ ਕੱਲ ਨੂੰ ਕਰਦੇ ਆ ਤਿਆਰ ਬਾਕੀ ਜਿਹੜਾ ਵਾਹਣ ਰਹਿ ਗਿਆ। ਅੱਜ ਰੋਟਾਵੇਟਰ ਮਾਰ ਕੇ ਬਣਾ ਤਾ ਓਕੇ ਜਮਾਂ ਤੇ ਆਪਣਾ ਬੰਦਾ ਘਟ ਰਿਹਾ ਪਾਰੇ ਪਾਰੇ ਪੂਰੇ ਘਟ ਦੂਗਾ, ਬਣਾ ਦੂਗਾ ਓਕੇ ਜਮਾਂ ਇਹ। ਤੇ ਫਿਰ ਕੱਲ ਨੂੰ ਮਿੱਤਰੋ ਆਪਾਂ ਬਣਾ ਕੇ ਕਿਆਰੇ ਤੇ ਕਿਆਰੀਆਂ ਤੇ ਫਿਰ ਵੀ ਬੀਜ ਦਾਂਗੇ ਪਨੀਰੀ ਦਾ। ਇਹ ਆਪਾਂ ਕਿਰਾਇਆ ਲਾਤਾ ਤੇ ਪਾਉਂਦੇ ਆ ਵੱਟਾਂ ਅੱਜ। ਦੋ ਕੁ ਵੱਟਾਂ ਤਾਂ ਖਿੱਚਤੀਆਂ ਸੀਗੀਆਂ, ਬਾਕੀ ਕਾਰਾਂ ਮਾਰ ਖਿੱਚਦੇ ਆ। ਮਾਰਤਾ ਕਿਰਾਇਆ, ਕਰਤਾ ਓਕੇ ਕੰਮ।
ਬੀਜ ਦੀ ਪਨੀਰੀ ਅੱਜ ਫਿਰ ਬੀਜ ਦਈਏ, ਬੰਨ੍ਹਦੇ ਬੰਨ੍ਹਦੇ ਵੱਟਾਂ ਹਿੰਮਤ ਨਾਲ ਫਿਰ ਕਰਮਾ ਮਾਰ ਤੇ ਵੇਖ ਪਾ ਕੇ ਵੱਟਾਂ ਫਿਰ ਵਿੱਚ ਵੀ। ਚੱਲ ਚੱਲ ਤੈਨੂੰ ਕੰਮ ਸਿਖਾਉਨੇ ਆ। ਲਓ ਮਿੱਤਰੋ, ਵੱਟ ਖਿੱਚਦੀ ਆ ਨਾਲ ਨਾਲ ਪਾਣੀ ਲਾਉਣ ਨੂੰ, ਤੇ ਹੁਣ ਮਾਰ ਮੂਰੇ ਕਰਮਾ ਤੇ ਗੇਰਾ ਵੱਟਾ ਵੁੱਟਾ ਖਿੱਚ ਲਈਏ ਤੇ ਫਿਰ ਆਪਣਾ ਬੀਜ ਆ ਜਾਊਗਾ ਅੱਜ। ਤੇ ਬੀਜ ਵੀ ਭਿਉਂ ਕੇ ਫਿਰ ਸੁਬਾਹ ਬੀਜਾਂਗੇ, ਅੱਜ ਤਾਂ ਬੀਜਣੀ ਆਣੀ, ਸੁਬਾਹ ਬੀਜਾਂਗੇ ਫਿਰ ਪਨੀਰੀ ਆਪਾਂ। ਲਓ ਜੀ ਮਿੱਤਰੋ, ਕਰਮਾ ਮਾਰੀ ਜਾਂਦੇ ਰੇੜੀ ਵਰਗੇ, ਤੇ ਕਰਮਾ ਕਰਮਾ ਮਾਰ ਕੇ ਫਿਰ ਪਾਉਂਦੇ ਆ ਵੱਟਾਂ। ਆ ਦੋ ਖਾਂਦਰੀਆਂ ਤਾਂ ਪਾ ਦੀਆਂ ਇੱਧਰ, ਤੇ ਆ ਇੱਧਰ ਕਰਕੇ ਸੈੱਟ ਤੇ ਇੱਧਰ ਹੀ ਪਾ ਦਿੰਨੇ ਆ। ਕਰਾਈ ਨੇ ਪਾ ਦੀਆਂ ਵੱਟਾਂ, ਅੱਗੇ ਹੱਥਾਂ ਵਾਲੀ ਕਰਾਈ ਨੇ ਪਾਉਂਦੇ ਹੁੰਦੇ ਆ, ਟਾਈਮ ਬਹੁਤ ਲੱਗ ਜਾਂਦਾ। ਤੇ ਕਰਕੇ ਲੇਦੀ ਨਾ ਕਰਾਈ ਅੱਗੋਂ ਚੱਕ ਲਈ ਵਾਵਾ, ਤੇ ਅਸੀਂ ਆਖਿਆ ਚੱਲ ਐਂ ਪਾ ਦਿੰਨੇ ਆ। ਵੱਟ ਵਧੀਆ ਛੋਟੀ ਜਿਹੀ ਪੈਂਦੀ ਆ, ਮਾੜੀ ਜਿਹੀ ਖਾਲੀ ਬਣਦੀ ਆ, ਉਹ ਉਦੋਂ ਹੱਥਾਂ ਵਾਲੀ ਕਰਾਈ ਨਾਲ ਕਰ ਦਾਂਗੇ ਸੈੱਟ ਉਹਨੂੰ। ਤੇ ਹੁਣ ਪਾਉਂਦੇ ਆ ਵੱਟਾਂ ਵੁੱਟਾਂ, ਫਿਰ ਬੀਜ ਅੱਜ ਆਪਣਾ ਆ ਜਾਣਾ। ਲਓ ਮਿੱਤਰ, ਵੱਟਾਂ ਖਿੱਚਦੇ ਆ ਆਪਾਂ ਤੇ ਮਾੜੀ ਮੋਟੀ ਕਰਾਈ ਲਾਉਣੀ ਹੱਥਾਂ ਹੱਥਾਂ ਲਾ ਕੇ ਸੈੱਟ ਕਰ ਦਾਂਗੇ ਜਮਾ। ਤੇ ਟਰੈਕਟਰ ਦਾ ਕੰਮ ਨਿਬੜ ਗਿਆ, ਟਰੈਕਟਰ ਥੱਲੇ ਗਿਰਾਂ ਤੇ ਫਿਰ ਆਪਾਂ ਆ ਕੇ ਕਰਾਈ ਕਰੂਈ ਨਾਲ ਸੈੱਟ ਕਰਦੇ ਵੱਟਾਂ ਕਹੀ ਕੋਈ ਨਾਲ, ਤੇ ਫਿਰ ਕਰ ਦਿੰਦੇ ਜਮਾ ਓਕੇ, ਫਿਰ ਸੁਬਹ ਪਨੀਰੀ ਬੀਜ ਦਾਂਗੇ ਆਪਾਂ। ਲਓ ਜੀ ਮਿੱਤਰੋ, ਹੱਥਾਂ ਦੀ ਕਰਾਈ ਨਾਲ ਕਰਤਾ ਜਮਾ ਓਕੇ ਕੰਮ, ਖਾਲੀ ਖੁਲੀ ਭਰਤੀ ਆ ਤੇ ਮਾੜੀ ਮਾੜੀ ਮਿੱਟੀ ਰਹਿ ਗਈ ਆ, ਤੇ ਮਾਰ ਮੂਰ ਕੇ ਪੈਰ ਪੱਧਰੇ ਕਰ ਦਿੰਨੇ ਆ। ਤੇ ਕਰਾਈ ਕਰੂ ਲਾ ਕੇ ਜਮਾ ਕਰਤਾ ਓਕੇ ਜਮਾ ਕਰਤੀ ਸੈੱਟ ਬੈੱਟ ਜਮਾ। ਸੁਬਾਹ ਬਸ ਫਿਰ ਬੀਜ ਦਾਂਗੇ ਆਪਾਂ ਪਨੀਰੀ। ਓਕੇ ਕਰਤਾ ਕੰਮ, ਉਹ ਕਰਾਈ ਲਾਈ ਤੀ। ਤੇ ਇੱਧਰ ਆਪਣੀ ਡਿਊਟੀ, ਇਹ ਆਪਣੀ ਡਿਊਟੀ ਇੱਧਰ ਲਾਈ ਵੀ ਆ, ਬਸ ਕਰ ਦਈਏ ਪੱਧਰਾ ਪੁੱਧਰਾ ਫਿਰ, ਤੇ ਫਿਰ ਓਕੇ ਕਰਕੇ ਕੰਮ ਤੇ ਫਿਰ ਸੁਬਾਹ ਬੀਜ ਦਾਂਗੇ ਆਪਾਂ। ਹੁਣ ਕਿਹੜਾ ਕਰ ਲਈਏ ਸੈੱਟ ਬੈੱਟ। ਰਾਤ ਮਿੱਤਰੋ ਬੀਜ ਭਿਉਂ ਲਿਆ ਸੀ ਆਪਾਂ, ਤੇ ਹੁਣ ਆ ਗਏ ਖੇਤ ਬੀਜ ਲੈ ਕੇ, ਤੇ ਹੁਣ ਵੱਟ ਵੁੱਟ ਪਾ ਕੇ ਫਿਰ ਬੀਜ ਦੀ ਪਨੀਰੀ ਵੱਢਦੇ ਆ ਪਾਣੀ ਪੂਣੀ ਫਿਰ ਫਿਰ ਵੀ। ਲਓ ਮਿੱਤਰੋ, ਛਿੱਟਾ ਦੇਣ ਲੱਗੇ ਪਨੀਰੀ ਦਾ ਆਪਾਂ, ਬੀਜ ਬੂ ਭਿਉਂ ਲਿਆ ਸੀ ਆਪਾਂ, ਕਰਤਾ ਸੀ ਓਕੇ। ਤੇ ਛਿੱਟਾ ਛੁੱਟਾ ਦੇ ਕੇ ਫਿਰ ਵੱਢਦੇ ਆ ਪਾਣੀ, ਝਰੰਗੀ ਝਰੰਗੀ ਮਾਰ ਕੇ ਫਿਰ ਸੈੱਟ ਕਰਕੇ ਤੇ ਫਿਰ ਬੀਜ ਦੇਣੇ ਪਨੀਰੀ ਆਪਾਂ। ਲਓ ਜੀ ਮਿੱਤਰੋ, ਛਿੱਟਾ ਦੇ ਤਾ ਬੀਜ ਦਾ, ਤੇ ਹੁਣ ਮਾਰਦੇ ਝਰੰਗੀ ਆਪਾਂ। ਝਰੰਗੀ ਨਾਲ ਮਿੱਟੀ ਨਾਲ ਜਿਹੀ ਲੱਗ ਜਾਂਦੀ ਆ ਤੇ ਫਿਰ ਪਨੀਰੀ ਵਧੀਆ ਉੱਗਰਦੀ ਆ। ਝਰੰਗੀ ਝਰੰਗੀ ਮਿੱਤਰੋ ਮਾਰ ਲਗੇ ਫਿਰ ਆਪਾਂ, ਫਿਰ ਪਾਣੀ ਵੱਢਦੇ ਆ, ਫਿਰ ਪਾਣੀ ਛੱਡ ਦਿੰਦੇ ਆ।
ਕਰ ਲਈ ਗੱਲ ਇਹ ਨਾ।
ਛਿੱਟਾ ਛੁੱਟਾ ਮਾਰਤਾ ਮਿੱਤਰੋ ਤੇ ਝਰੰਗੀ ਵੀ ਮਾਰਤੀ ਆ, ਤੇ ਹੁਣ ਵੱਢਦੇ ਆ ਪਾਣੀ ਤੇ ਫਿਰ ਪਾਣੀ ਪੂਣੀ ਛੱਡਦੇ ਆ ਕਿਆਰੀਆਂ ਨੂੰ। ਤੇ ਹੁਣ ਪਾਣੀ ਵੱਢ ਲਈਏ ਕੇਰਾਂ, ਫਿਰ ਪਾਣੀ ਛੱਡ ਕੇ ਤੇ ਫਿਰ ਕਿਆਰੀਆਂ ਭਰ ਦਿੰਦੇ ਆ ਫੁੱਲ। ਲਓ ਮਿੱਤਰੋ, ਇੰਨਾ ਛੱਡਿਆ ਪਾਣੀ, ਫਿਰ ਨਾ ਉਹ ਉਧਰ ਬੀ ਅੱਗੋਂ ਬਾਹਲਾ ਪੱਟ ਦਿੰਦਾ, ਬਾਹਲਾ ਪਾਣੀ ਹੋਵੇ ਤਾਂ। ਥੋੜਾ ਜਿਹਾ ਪਾਣੀ ਛੱਡ ਲਿਆ ਇਧਰੋਂ ਤੇ ਬਸ ਨਿਕਾਲ ਨਿਕੂਲ ਭਰ ਜਾਂਦਾ ਹੁਣ, ਤੇ ਫਿਰ ਛੱਡ ਦਿੰਦੇ ਆ ਕਿਆਰੀਆਂ ਨੂੰ ਪਾਣੀ। ਬਾਹਲਾ ਪਾਣੀ ਨਾ ਉਹ ਨਾ ਜਿਸ ਮੂੰਹਾਂ ਕਰਦੇ ਉੱਥੇ ਬੀ ਪੱਟ ਕੇ ਗਾਂਹ ਲੈ ਜਾਂਦਾ, ਪਰ ਇਸ ਕਰਕੇ ਪਾਣੀ ਥੋੜਾ ਛੱਡ ਲਿਆ ਸੀਗਾ ਤੇ ਹੁਣ ਪਰ ਬਾਹਲਾ ਪਾਣੀ ਮਾਰ ਘੱਟ ਕਰਦਾ। ਤੇ ਹੁਣ ਕੇਰਾਂ ਜਾ ਕੇ ਮੂੰਹ ਮੈਂ ਕਰਦੇ ਆ ਕਿਆਰੀਆਂ ਨੂੰ, ਫਿਰ ਫੁੱਲ ਭਰ ਦਿੰਦੇ ਆ ਕਿਆਰੀਆਂ ਜਮਾਂ ਐਨ ਵੱਟਾਂ ਦੇ ਬਰਾਬਰ ਕਰ ਦੇਣੀਆਂ। ਲਓ ਜੀ ਮਿੱਤਰੋ, ਛੱਡਤਾ ਪਾਣੀ ਕਿਆਰੀ ਨੂੰ ਆਪਾਂ। ਬਾਹ ਵੇਖੋ, ਥੋੜਾ ਥੋੜਾ ਪਾਣੀ ਹੈ ਨਾ, ਤੇ ਟੋਏ ਨਹੀਂ ਪੱਟਦਾ ਨਾਲੇ ਇੱਥੋਂ, ਨਾਲੇ ਬੀ ਨਹੀਂ ਤਰਦਾਗਾ। ਬਾ ਭਰ ਦਿੰਦੇ ਆ ਫੁੱਲ ਹੁਣ ਆਪਾਂ ਇਹਨੂੰ। ਉਧਰ ਦੂਜਾ ਬੇਲੀ ਵੀ ਹੈਗਾ ਸਾਡਾ ਕੁਲਦੀਪ ਸਿੰਘ, ਇਹ ਪਤੰਦਰ ਲੇਟ ਹੀ ਪਹੁੰਚਦੇ ਆ। ਲੈ ਹੁਣ ਫੁੱਲ ਭਰ ਦੇਣੀਆਂ ਕਿਆਰੀਆਂ ਆਪਾਂ ਜਮਾਂ ਵੱਟਾਂ ਦੇ ਬਰਾਬਰ ਕਰ ਦੇਣੀਆਂ। ਲਓ ਜੀ, ਆਪਾਂ ਪਨੀਰੀ ਬੀਜ ਆਏ ਸੀਗੇ ਤੇ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਦੱਸਿਓ ਕਮੈਂਟ ਕਰਕੇ ਵਲੌਗ ਕਿਵੇਂ ਦਾ ਲੱਗਿਆ, ਤੇ ਆਪਾਂ ਜਲਦੀ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।